ਸਿੱਖਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਸੁੱਟ ਦਿੰਦੇ। ਇੱਕ ਵਾਰ ਜਿਸ ਨੇ ਰੌਲਾ ਪਾਉਣਾ ਪੈ ਜਾਂਦਾ ਤੇ ਬਾਅਦ ਦੇ ਵਿੱਚ ਬੈਠ ਜਾਂਦੇ। ਫਿਰ ਇਹ ਸਰਕਾਰਾਂ ਫਿਰ ਆਪਣਾ ਕਾਰਜ ਜੋ ਕਰਦੀਆਂ ਫਿਰ ਅੱਗੇ ਕਰ ਲੈਂਦੀਆਂ। ਇਸੇ ਤਰ੍ਹਾਂ ਖਾਲਸਾ ਜੀ ਉਸ ਵੇਲੇ ਚੰਦੂ ਨੇ ਕੀਤਾ। ਹੁਣ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਸਿੰਘ ਜੀ ਹਨ, ਕੀ ਉਹਨਾਂ ਨੇ ਮਾੜਾ ਕੀਤਾ ਹੈ ਕਿ ਨਸ਼ਿਆਂ ਦੇ ਵਿੱਚ ਨੌਜਵਾਨ ਗਲਤਾਨ ਹੋ ਰਹੇ ਸਨ। ਭਾਈ ਅੰਮ੍ਰਿਤਪਾਲ ਸਿੰਘ ਜੀ ਆਏ, ਉਹਨਾਂ ਨੇ ਸਿੱਖੀ ਨੂੰ ਬਚਾਇਆ, ਨੌਜਵਾਨਾਂ ਨੂੰ ਅੰਮ੍ਰਿਤ ਛਕਾਇਆ ਤੇ ਸਿੱਖੀ ਦੇ ਰਸਤੇ ਵੱਲ ਨੂੰ ਤੋੜਿਆ ਤੋਰਿਆ ਤੇ ਅੱਗੋਂ ਸਰਕਾਰ ਨੇ ਉੱਥੇ ਥਾਂ ਤੇ ਜਾ ਕੇ ਸੁੱਟ ਦਿੱਤਾ। ਪਤਾ ਨਹੀਂ ਕਿੱਡਾ ਕੁ ਵੱਡਾ ਅਪਰਾਧ ਕਰ ਦਿੱਤਾ ਹੋਵੇ ਐਡਾ। ਤੇ ਖਾਲਸਾ ਜੀ ਜਦੋਂ ਚੁਰਾਸੀ ਤੇ ਅਟੈਕ ਹੋਇਆ, ਜਿਨ੍ਹਾਂ ਨੇ ਗੋਲੇ ਚਲਾ ਕੇ ਸਾਡੇ ਤਖਤ ਨੂੰ ਭੰਨ ਤੋੜ ਦਿੱਤਾ, ਜਿਨ੍ਹਾਂ ਨੇ ਗੋਲੀਆਂ ਮਾਰ ਕੇ ਸਾਡੇ ਇਸ਼ਟ, ਸਾਡਾ ਜੋ ਧਰਮ ਹੈ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੋਲੀ ਮਾਰ ਦਿੱਤੀ, ਉਹਨਾਂ ਨੂੰ ਤੇ ਕੁਝ ਨਹੀਂ ਕਿਹਾ। ਉਹਨਾਂ ਨੂੰ ਤੇ ਮੈਡਲਾਂ ਦੇ ਨਾਲ ਸਨਮਾਨਿਤ ਕੀਤਾ ਗਿਆ। ਜਿਨ੍ਹਾਂ ਨੇ ਸਾਡੇ ਤਖਤ ਨੂੰ ਚਕਨਾ ਚੂਰ ਕਰਕੇ ਤੇ ਮਿੱਟੀ ਦੇ ਵਿੱਚ ਰੋਲ ਕੇ ਰੱਖ ਦਿੱਤਾ, ਉਹਨਾਂ ਨੂੰ ਤੇ ਮੈਡਲ ਪਾਏ ਗਏ। ਤੇ ਅੱਜ ਕੋਈ ਗੁਨਾਹ ਵੀ ਨਹੀਂ ਕੀਤਾ, ਕੋਈ ਅਪਰਾਧ ਵੀ ਨਹੀਂ ਕੀਤਾ, ਤੇ ਉਸ ਸਿੱਖ ਨੂੰ ਫੜ ਕੇ ਤੇ ਕਿੱਥੇ ਜਾ ਕੇ ਸੁੱਟ ਦਿੱਤਾ। ਇਹ ਸਰਕਾਰਾਂ ਦੀ ਸੋਚ ਵੇਖੋ, ਸਿੱਖੀ ਨੂੰ ਕਿੱਥੋਂ ਤੱਕ ਮੁਕਾਉਣ ਦੀ ਲੱਗੀ ਹੋਈ। ਤੇ ਬਾਕੀ ਮੈਂ ਇੱਥੇ ਬੇਨਤੀ ਕਰਾਂ, ਜੋ ਮਰਜ਼ੀ ਕੋਈ ਕਰ ਲਵੇ, ਇਹ ਕਿਸੇ ਮਨੁੱਖ ਦਾ ਪੰਥ ਨਹੀਂ ਸਾਜਿਆ ਹੋਇਆ। ਇੱਥੇ ਉਹ ਅਕਾਲ ਪੁਰਖ ਨੇ ਇਸ ਪੰਥ ਨੂੰ ਸਾਜਿਆ ਹੈ। ਠਾਢ ਭਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆਏ, ਪੰਥ ਚੱਲੈ ਤਬ ਜਗਤ ਮੈਂ, ਜਬ ਤੁਮ ਕਰਹੁ ਸਹਾਏ। ਜਦੋਂ ਅਕਾਲ ਪੁਰਖ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਆਗਿਆ ਦਿੱਤੀ ਨਾ, ਜਬ ਹੁਣ ਤੁਸੀਂ ਜਾ ਕੇ ਖਾਲਸਾ ਪੰਥ ਸਾਜੋ, ਹੇਮਕੁੰਟ ਸਾਹਿਬ ਦਾ ਆਪ ਜੀ ਇਤਿਹਾਸ ਤੱਕਦੇ ਹੋ, ਤੇ ਉਥੇ ਗੁਰੂ ਗੋਬਿੰਦ ਸਿੰਘ ਜੀ ਨੇ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਅਕਾਲ ਪੁਰਖ ਦੇ ਵਾਹਿਗੁਰੂ ਦੇ ਚਰਨਾਂ ਦੇ ਵਿੱਚ। ਉੱਥੇ ਸਤਿਗੁਰਾਂ ਜੀ ਨੇ ਇਹ ਬਚਨ ਉਚਾਰਨ ਕੀਤੇ ਕਿ ਇਹ ਪੰਥ ਉਦੋਂ ਹੀ ਸਜੇਗਾ, ਉਦੋਂ ਹੀ ਚੱਲੇਗਾ ਜੇ ਤੁਹਾਡੀ ਵਾਹਿਗੁਰੂ ਜੀ ਕਿਰਪਾ ਹੋਵੇ, ਜੇ ਤੁਹਾਡੀ ਰਹਿਮਤ ਸਾਡੇ ਤੇ ਹੋਵੇ, ਤੇ ਪੰਥ ਨੂੰ ਕੋਈ ਮੁਕਾ ਨਹੀਂ ਸਕੇਗਾ। ਇਹ ਪੰਥ ਉਹ ਅਕਾਲ ਪੁਰਖ ਦਾ ਸਾਜਿਆ ਹੈ, ਇਸ ਨੂੰ ਕੋਈ ਮੁਕਾ ਨਹੀਂ ਸਕੇਗਾ।